ਤਾਂ ਗੱਲ ਕਰਾਂਗੇ ਪੰਜਾਬੀ ਅਦਾਕਾਰ ਤੇ ਕਲਾਕਾਰ ਰਾਜਵੀਰ ਜਵੰਦੇ ਦੀ, ਜੋ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ 'ਚ ਹੈ। ਤਾਂ ਉਸ ਦੇ ਪਰਿਵਾਰ ਦੇ ਵੱਲੋਂ ਇੱਕ ਬੇਨਤੀ ਕੀਤੀ ਗਈ ਹੈ ਹੱਥ ਜੋੜ ਕੇ ਉਹਨਾਂ ਲੋਕਾਂ ਨੂੰ ਜਿਹੜੇ ਰਿਪ ਲਿਖ ਕੇ ਰਾਜਵੀਰ ਜਵੰਦੇ ਦੀ ਫੋਟੋ ਪਾ ਰਹੇ ਹੈ, ਨਾਲ AI ਨਾਲ ਫੈਮਿਲੀ ਦੀ ਫੋਟੋ ਜੋੜ ਦਿੰਦੇ ਹੈ ਜਾਂ ਫਿਰ ਛੋਟੀ ਬੱਚੀ ਦੀ, ਨਾਲ ਪਾ ਦਿੰਦੇ ਆ ਰਿਪ, ਰੈਸਟ ਇਨ ਪੀਸ, ਵੀ ਬੰਦੇ ਦੀ ਡੈਥ ਹੋ ਗਈ। ਇੱਕ ਤਾਂ ਪਰਿਵਾਰ ਪਹਿਲੀ ਦੁੱਖ 'ਚ ਹੈ, ਦੂਜਾ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਆਹ ਵਿਦਵਾਨ ਲਾਲਚੀ ਲੋਕ ਫੋਟੋਆਂ ਪਾ ਰਹੇ ਹੈ। ਕਿੰਨੀ ਕੁ ਤੁਸੀਂ ਕਮਾਈ ਕਰ ਲਓਗੇ, ਕਿੰਨੇ ਕੁ ਤੁਹਾਡੇ ਵਿਊਜ਼ ਆ ਜਾਣਗੇ, ਕਿੰਨੇ ਕੁ ਤੁਸੀਂ ਜਿਹੜੇ ਲੋਕ ਜੋੜ ਲਓਗੇ, ਕਿੰਨੇ ਕੁ ਤੁਸੀਂ ਡਾਲਰ ਬਣਾ ਲਓਗੇ ਕਿਸੇ ਬੰਦੇ ਦੀ ਝੂਠੀ ਖਬਰ ਫੈਲਾ ਕੇ? ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਕੋਲ ਫੋਟੋ ਜਾਂਦੀ ਹੈ, ਐਵੇਂ ਹੀ ਪਰਿਵਾਰ ਕੋਲੇ ਵੀ ਵਗ ਗਈ। ਸੋ ਤਾਂ ਪਹਿਲੀ ਦੁੱਖ 'ਚ ਨੇ, ਅਰਦਾਸਾਂ ਕਰ ਰਹੇ ਆਪਣੇ ਪੁੱਤ ਲਈ, ਸਿਰਹਾਣੇ ਬੈਠੇ ਨੇ ਆਪਣੇ ਪੁੱਤ ਦੇ ਵੀ ਕਦੋਂ ਅੱਖ ਖੋਲੂਗਾ। ਲੋਕ ਅਰਦਾਸਾਂ ਕਰ ਰਹੇ ਹੈ ਤੇ ਇੱਕ ਪਾਸੇ ਆਹ ਕਲਯੁਗੀ ਲੋਕ, ਇਹਨਾਂ ਨੂੰ ਕਲਯੁਗੀ ਲੋਕ ਹੀ ਕਹਾਂਗੇ, ਜਿਨ੍ਹਾਂ ਅੰਦਰ ਕੋਈ ਭਾਵਨਾ ਹੀ ਨਹੀਂ ਹੈਗੀ, ਜਿਨ੍ਹਾਂ ਦੀ ਕੋਈ ਜ਼ਮੀਰ ਹੀ ਨਹੀਂ ਹੈਗੀ, ਬਿਨਾਂ ਲਾਲਚ ਤੋਂ। ਤਾਂ ਪਰਿਵਾਰ ਦੇ ਵੱਲੋਂ ਇਹੀ ਬੇਨਤੀ ਕੀਤੀ ਗਈ ਹੈ ਕਿ ਪਹਿਲਾਂ ਨਾਲੋਂ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਜਿਹੜਾ ਸੁਧਾਰ ਹੈ, ਹੌਲੀ ਹੌਲੀ ਰਿਕਵਰ ਜਿਹੜਾ ਰਾਜਵੀਰ ਜਵੰਦਾ ਹੋ ਜਾਣਾ ਹੈ। ਦੂਸਰੀ ਗੱਲ ਇਹ ਵੀ ਆਈ ਹੈ ਕਿ ਡਾਕਟਰਾਂ ਦੇ ਵੱਲੋਂ ਜੋ ਉਹਦੀ ਸਿਹਤ ਨੂੰ ਲੈ ਕੇ ਬੁਲੇਟਿਨ ਜਾਰੀ ਕੀਤਾ ਜਾਂਦਾ ਸੀ, ਉਹ ਬੰਦ ਕਰਤਾ। ਕਲੀਅਰ ਨਹੀਂ ਹੋਇਆ, ਜਾਣਕਾਰੀ ਆ ਰਹੀ ਹੈ। ਹੋ ਸਕਦਾ ਇਹ ਬੁਲੇਟਿਨ ਬੰਦ ਕਰਨ ਦਾ ਕਾਰਨ ਇਹੀ ਹੋਵੇ, ਕਿਉਂਕਿ ਆਹ ਲਾਹਨਤੀ ਲੋਕ, ਸੋਸ਼ਲ ਮੀਡੀਆ ਵਿਦਵਾਨ ਮਾੜੀ ਜਿਹੀ ਗੱਲ ਦਾ ਪਤੰਗਾ ਬਣਾ ਦਿੰਦੇ ਆ। ਡਾਕਟਰ ਆਪਣੇ ਜਾਣੇ ਸਹੀ ਜਾਣਕਾਰੀ ਦਿੰਦੇ ਆ ਤੇ ਇਹ ਇੱਕ ਗੱਲ ਨੂੰ ਵਧਾ ਚੜ੍ਹਾ ਕੇ ਦੱਸਦੇ ਆ, ਪਤਾ ਹੀ ਨਹੀਂ ਉਹਦੇ ਵਿੱਚ ਕੀ ਕੁਝ ਐਡ ਕਰ ਦਿੰਦੇ ਆ। ਸੋ ਲੋਕਾਂ ਦੇ ਵਿੱਚ ਗਲਤ ਖਬਰ ਚਲੀ ਜਾਂਦੀ ਹੈ। ਹੋ ਸਕਦਾ ਡਾਕਟਰਾਂ ਨੂੰ ਫੋਨ ਜਾਈ ਜਾਂਦੇ ਹੋਣ। ਵਿੱਚ ਇਹੋ ਜਿਹੇ ਪੱਤਰਕਾਰ ਵੀ ਬੈਠੇ ਐ ਜਿਹੜੇ ਡਾਕਟਰਾਂ ਨਾਲ ਹਰ ਰੋਜ਼ ਕਾਲ ਤੇ ਗੱਲ ਕਰਦੇ ਆ। ਇਹ ਪਹਿਲਾਂ ਵੀ ਖੁਲਾਸਾ ਹੋਇਆ ਸੀ, ਪਹਿਲਾਂ ਵੀ ਆਪਾਂ ਜਾਣਕਾਰੀ ਸਾਂਝੀ ਕੀਤੀ ਸੀ ਵੀ ਸਾਨੂੰ ਸਭ ਤੋਂ ਪਹਿਲਾਂ ਡੈਥ ਦੀ ਨਿਊਜ਼ ਦੇ ਦਿਓ। ਕਿੱਡੀ ਮਾੜੀ ਸੋਚ ਹੈ। ਇਹ ਨਹੀਂ ਕਹਿੰਦੇ ਵੀ ਭਾਈ ਤੰਦਰੁਸਤ ਹੋਵੇ, ਆਪਣੇ ਪਰਿਵਾਰ ਦੇ ਵਿੱਚ ਕਲਾਕਾਰ ਜਾਵੇ। ਕਹਿੰਦੇ ਜੇ ਲੰਘ ਗਿਆ ਤਾਂ ਸਾਨੂੰ ਕਾਲ ਕਰ ਦਿਓ, ਅਸੀਂ ਆਪਣੇ ਚੈਨਲ ਤੇ ਖਬਰ ਚਲਾਉਣੀ ਹੈ, ਅਸੀਂ TRP ਵਧਾਉਣੀ ਆ ਆਪਦੀ, ਅਸੀਂ ਐਂ ਦਿਖਾਉਣਾ ਵੀ ਆਹ ਚੈਨਲ ਬੜਾ ਫਾਸਟ ਆ, ਸਾਰਿਆਂ ਨਾਲੋਂ ਪਹਿਲਾਂ ਅਸੀਂ ਨਿਊਜ਼ ਦਿੰਦੇ ਹਾਂ। ਆਪਾਂ ਦੇਖਦੇ ਹੁੰਦੇ ਹਾਂ। ਸੋ ਕਿੱਥੋਂ ਤੱਕ ਲੋਕ ਗਿਰ ਚੁੱਕੇ ਆ, ਕਿੱਥੋਂ ਲੋਕਾਂ ਦੇ ਵਿੱਚ ਜਿਹੜਾ ਲਾਲਚ ਨੇ ਵਾਸ ਕਰ ਲਿਆ। ਇਹ ਸਭ ਕੁਝ ਸਾਹਮਣੇ ਆ ਰਿਹਾ ਤੇ ਸਭ ਕੁਝ ਸਾਹਮਣੇ ਆ ਹੀ ਜਾਣਾ। ਇਹ ਲੁਕਿਆ ਨਹੀਂ ਰਹਿੰਦਾ ਹੁੰਦਾ। ਬਥੇਰੇ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਹੁੰਦੇ ਆ। ਸੋ ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ, ਅਫਵਾਹਾਂ ਨਾ ਫੈਲਾਓ, ਰਿਪ ਲਿਖ ਕੇ ਪੋਸਟ ਨਾ ਪਾਓ, ਜੇ ਕਰ ਸਕਦੇ ਹੋ ਸਾਡੇ ਪੁੱਤ ਲਈ ਅਰਦਾਸ ਕਰੋ, ਜਿਵੇਂ ਲੋਕ ਕਰ ਰਹੇ ਆ। ਨੈਗੇਟਿਵਿਟੀ ਨਾ ਫੈਲਾਓ, ਝੂਠੀਆਂ ਖਬਰਾਂ ਨਾ ਫੈਲਾਓ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਇਹੋ ਜਿਹਾ ਤੁਹਾਨੂੰ ਸੋਸ਼ਲ ਮੀਡੀਆ ਵਿਦਵਾਨ ਮਿਲਦਾ ਹੈ ਜਿਹੜਾ ਰਿਪ ਲਿਖ ਕੇ ਪੋਸਟਾਂ ਪਾਉਂਦਾ ਹੈ, ਤਾਂ ਫਿਰ ਆਪਾਂ ਕਿਵੇਂ ਸ਼ਾਬਾਸ਼ੀ ਦਿੰਦੇ ਹੁੰਦੇ ਆ, ਉਹਨੂੰ ਜ਼ਰੂਰ ਦਿਓ।